ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਤੇ। ਅੱਜ ਦੀ ਵੀਡੀਓ ਦੇ ਵਿੱਚ ਦੋ ਨਵੇਂ ਰਿਸ਼ਤੇ ਲੈ ਕੇ ਆਏ ਹਾਂ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰੋ, ਤਾਂ ਜੋ ਕਿ ਆਉਣ ਵਾਲੀ ਸਾਡੀ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਜਲਦ ਤੋਂ ਜਲਦ ਮਿਲਦਾ ਰਹੇ। ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਡਾਟਾ ਭੇਜ ਕੇ ਐਡ ਲਗਵਾ ਸਕਦੇ ਹੋ ਜੀ। ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਗੁਰਪ੍ਰੀਤ ਸਿੰਘ ਏ, ਜਨਮ 1/1/1986 ਏ, ਮਜਬੀ ਸਿੱਖ ਨੇ ਜੀ, ਕਾਸਟ ਇਹਨਾਂ ਦੀ। ਡਰਾਈਵਰੀ ਫਸਲ ਕੱਟਣ ਵਾਲੀ ਮਸ਼ੀਨ ਦੀ ਕਰਦੇ ਨੇ ਜੀ। ਸੀਜ਼ਨ ਦੇ ਬਾਅਦ ਦੇ ਵਿੱਚ ਦਿਹਾੜੀ ਦਾ ਕੰਮ ਕਰਦੇ ਨੇ। ਤਿੰਨ ਭਰਾ ਨੇ ਜੀ, ਭੈਣ ਹੈ ਨਹੀਂ। ਇੱਕ ਭਰਾ ਵੱਡਾ ਏ ਤੇ ਇੱਕ ਛੋਟਾ ਏ ਜੀ। ਦੋਵੇਂ ਸ਼ਾਦੀਸ਼ੁਦਾ ਨੇ ਤੇ ਮੰਮੀ ਡੈਡੀ ਵੀ ਇਹਨਾਂ ਦੇ ਹੈਗੇ ਨੇ ਜੀ। ਅੱਡ ਮਕਾਨ ਇਹਨਾਂ ਦਾ 5 ਮਰਲੇ। ਇੱਕ ਬੇਟੀ ਏ, ਇੱਕ ਬੇਟਾ ਏ ਤੇ ਇਹਨਾਂ ਦੀ ਡਿਮਾਂਡ ਏ ਜੀ ਕਿ ਬਿਨਾਂ ਬੱਚੇ ਤੋਂ ਹੋਵੇ ਤੇ ਉਮਰ 28 ਸਾਲ ਦੀ ਹੋਵੇ। ਇਹ ਬਿਲੋਂਗ ਕਰਦੇ ਆ ਜੀ ਪਿੰਡ ਰੋੜਕਪੁਰਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਮੰਡੀ। ਇਹਨਾਂ ਦੇ ਨਾਲ ਦੋ ਹੇਠਾਂ ਮੋਬਾਈਲ ਨੰਬਰ ਦਿੱਤੇ ਗਏ ਆ ਜੀ, 88720 32310, 88729 92313। ਇਹ ਦੋ ਮੋਬਾਈਲ ਨੰਬਰ ਨੇ ਜੀ। ਇਹਨਾਂ ਤੇ ਤੁਸੀਂ ਕਾਲ ਲਗਾ ਕੇ ਹੋਰ ਵਧੇਰੇ ਜਾਣਕਾਰੀ ਵੀ ਲੈ ਸਕਦੇ ਹੋ ਜੀ। ਹਾਂਜੀ, ਇਸ ਤੋਂ ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਲਵਕੇਸ਼ ਵਾਲੀਆ, ਡੇਟ ਆਫ ਬਰਥ 22 ਨਵੰਬਰ 1988, ਨਾਨ ਮੰਗਲੀਕ ਏ ਜੀ। ਬਰਥ ਦਾ ਟਾਈਮ 12:27 PM ਹੈ ਜੀ ਤੇ ਬਰਥ ਆਫ ਪਲੇਸ ਹੈਗੀ ਆ ਜੀ ਇਹਨਾਂ ਦੀ ਰਾਜਪੁਰਾ ਤੇ ਡਿਸਟ੍ਰਿਕਟ ਪਟਿਆਲਾ। ਹਾਈਟ ਇਹਨਾਂ ਦੀ ਹੈਗੀ ਆ ਜੀ 5 ਫੁੱਟ 8 inch, native place Zirakpur, qualification BA MBA finance ਦੀ ਕੀਤੀ ਹੋਈ ਹੈ ਜੀ। Occupation finance analytic in a private company in Ludhiana. Package ਹੈਗਾ ਹੈ ਜੀ 10 ਤੋਂ 12 ਲੱਖ। ਇਹਨਾਂ ਦੇ ਫਾਦਰ ਨੇ ਜੀ AGM Bank of India retire ਨੇ। ਮਦਰ ਹਾਊਸ ਵਾਈਫ ਨੇ ਜੀ। Elder sister working in Mumbai. Hindu all caste prefer ਕਰਦੇ ਆ ਜੀ। ਇਹਨਾਂ ਦਾ ਵੀ ਮੋਬਾਈਲ ਨੰਬਰ ਨਾਲ ਦਿੱਤਾ ਗਿਆ ਹੈ ਜੀ, 98888 88255। ਤੁਸੀਂ ਇਸ ਨੰਬਰ ਤੇ ਕਾਲ ਕਰਕੇ ਹੋਰ ਵਧੇਰੇ ਜਾਣਕਾਰੀ ਵੀ ਲੈ ਸਕਦੇ ਹੋ ਤੇ ਪਰਿਵਾਰ ਦੇ ਨਾਲ ਸਿੱਧੀ ਇਸ ਰਿਸ਼ਤੇ ਨੂੰ ਲੈ ਕੇ ਤੁਸੀਂ ਗੱਲਬਾਤ ਵੀ ਕਰ ਸਕਦੇ ਹੋ ਜੀ। ਇਹ ਸੀ ਜੀ ਆਪਣੇ ਅੱਜ ਦੇ ਦੋ ਨਵੇਂ ਰਿਸ਼ਤੇ। ਤੇ ਤੁਸੀਂ ਵੀ ਜੇਕਰ ਆਪਣੇ ਲੜਕੇ ਜਾਂ ਲੜਕੀ ਦੇ ਵਿਆਹ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਡਾਟਾ ਭੇਜ ਕੇ ਤੁਸੀਂ ਐਡ ਲਗਵਾ ਸਕਦੇ ਹੋ ਜੀ। ਮਿਲਦੇ ਆ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।